ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਕਰਦੇ ਹਾਂ ਜੀ ਸਵਾਗਤ ਆਪਣੇ YouTube channel ਦੇ ਉੱਤੇ। ਅੱਜ ਆ ਗਿਆ ਰਿਜ਼ਲਟ ਡੇ। ਅਨਹਦ ਦੇ ਸਕੂਲ ਆ ਗਿਆ ਅੱਜ ਰਿਜ਼ਲਟ, ਅਸੀਂ ਚੱਲੇ ਰਿਜ਼ਲਟ ਲੈਣ। ਅਨਹਦ, ਕਿੱਦਾਂ ਰਹੂਗਾ ਅੱਜ ਦਾ ਰਿਜ਼ਲਟ ਫਿਰ?
ਵਧੀਆ।
ਵਧੀਆ। ਤੂੰ ਵਿੱਚੋਂ ਗੈਪ ਬੜਾ ਮਾਰਿਆ ਸੀ ਨਾ, ਕਵਰ ਕਰ ਜਾਏਗਾ ਸਾਰਾ?
ਹਾਂਜੀ।
ਅੱਜ ਮੱਸਿਆ ਵੀ ਆ।
ਅੱਜ ਮੱਥਾ ਟੇਕ ਕੇ ਆਵਾਂਗੇ ਨਾਲੇ।
ਅੱਜ ਮੱਥਾ ਟੇਕਣ ਚੱਲਾਂਗੇ ਸ਼ਾਮਾਂ ਨੂੰ ਫਿਰ। ਪਹਿਲਾਂ ਆਪਾਂ ਰਿਜ਼ਲਟ ਲੈ ਕੇ ਆਈਏ ਸਕੂਲ ਤੋਂ, ਫਿਰ ਵੇਖਦੇ ਆਂ ਕੀ ਰਿਜ਼ਲਟ ਆਉਂਦਾ। ਅਨਹਦ, ਅੱਜ ਤੇਰਾ ਕੀ ਐਕਸਾਈਟਮੈਂਟ ਆ?
ਬੜੀ।
ਕਿੰਨੀ ਕੁ?
ਮੈਂ ਆਸਮਾਨ
ਅਸਮਾਨ ਤੱਕ ਜੀ ਆ। ਚੱਲੀਏ ਫਿਰ? ਚਲੋ ਬਈ, ਆ ਜਾਓ, ਮਿਲਦੇ ਆ ਸਕੂਲ ਦਾ ਤੇ ਅਨਹਦ ਦਾ ਵੇਖਦੇ ਆ ਅੱਜ ਦਾ ਰਿਜ਼ਲਟ। ਅਨਹਦ, ਇੰਨਾ ਮੈਨੂੰ ਪਤਾ ਕਿ ਤੇਰੇ ਮਾਰਕਸ ਜਿਹੜੇ ਉਹ ਪਾਸਿੰਗ ਵਾਲੇ ਆਉਣੇ ਆ, ਹਨਾ? ਪੋਜੀਸ਼ਨ ਅੱਜ ਪਤਾ ਨਹੀਂ ਹੁਣ, ਜੇ ਤੇ ਜ਼ਿਆਦਾ ਮਿਹਨਤ ਕੀਤੀ ਹੋਊ, ਫਿਰ ਤੇਰੀ ਪੋਜੀਸ਼ਨ ਵੀ ਆ ਸਕਦੀ।
ਪੋਜੀਸ਼ਨ 5, 4, ਥਰਡ ਆ ਸਕਦੀ ਆ।
ਹਾਂ, ਕਿਉਂਕਿ ਵਿੱਚੋਂ ਅਨਹਦ ਦਾ ਗੈਪ ਬੜਾ ਰਿਹਾ ਸੀ ਯੂਕੇ ਜਾਣ ਕਰਕੇ, ਛੁੱਟੀਆਂ ਕਰਕੇ, ਤੇ ਕੋਸ਼ਿਸ਼ ਤੇ ਕੀਤੀ ਸੀ ਕਵਰ ਕਰਨ ਦੀ। ਤੇ ਅਨਹਦ ਦੇ ਮਾਸੀ ਨੇ ਵੀ ਬਹੁਤ ਮਿਹਨਤ ਕੀਤੀ, ਪੜ੍ਹਾਇਆ, ਟਿਊਸ਼ਨ ਬਹੁਤ ਫੁੱਲ ਤਿਆਰੀ ਕਰਾਈ ਸੀ ਇਹਦੀ। ਪਰ ਹੁਣ ਚਲੋ ਵੇਖਦੇ ਹਾਂ ਅੱਗੇ ਜਾ ਕੇ ਹੁਣ ਕੀ ਆਉਂਦਾ ਰਿਜ਼ਲਟ ਅੱਜ ਦਾ। ਆਪਾਂ ਆ ਗਏ ਅਨਹਦ ਦੀ ਕਲਾਸ 'ਚ, ਹੁਣ ਬੈਠੇ ਆ ਤੇ ਸਾਡੀ ਵਾਰੀ ਆਉਣ ਲੱਗੀ ਆ। ਸਾਹਮਣੇ ਪੇਰੈਂਟਸ ਬੈਠੇ ਸਾਰੇ। ਹੈ ਅਨਹਦ? ਅਨਹਦ, ਤੇਰਾ ਬੋਰਡ ਦੇ ਉੱਪਰ ਨਾਮ ਵੀ ਲਿਖਿਆ ਹੋਇਆ। ਅਨਹਦ, ਉਹ ਤੇਰਾ ਨਾਮ ਲਿਖਿਆ 8th number ਦੇ ਉੱਤੇ।
ਜੀ, ਮੇਰੇ ਉਹਦਾ ਤੇ ਪੋਜੀਸ਼ਨ ਥਰਡ ਆਈ ਆ।
ਪੋਜੀਸ਼ਨ ਥਰਡ ਆਈ ਆ ਤੇ ਇਹ ਜਿਹੜੇ ਟੌਪਰ ਆ ਉਹਨਾਂ ਦਾ ਨਾਮ ਲਿਖਿਆ। ਮੈਂ ਤਾਂ ਅਨਹਦ ਨੇ ਲੈ ਆਂਦਾ ਸਰਟੀਫਿਕੇਟ ਸਕੂਲੋਂ, ਅਨਹਦ ਹੋ ਗਿਆ
ਥਰਡ ਪੋਜੀਸ਼ਨ ਆਈ, ਆਲਰਾਊਂਡਰ 8।
ਅਨਹਦ ਦੀ ਆ ਗਈ ਆ ਥਰਡ ਪੋਜੀਸ਼ਨ। ਤੇ ਵਧੀਆ ਆਇਆ, ਮੈਨੂੰ ਕੋਈ ਨਹੀਂਗਾ ਵੀ ਫਸਟ ਆਇਆ ਨਹੀਂਗਾ, ਸੈਕੰਡ ਨਹੀਂ ਆਇਆ, ਇਦਾਂ ਦਾ ਕੋਈ ਇਸ਼ੂ ਨਹੀਂਗਾ। ਬਸ ਇਹ ਆ ਕਿ ਪੇਪਰ ਵਧੀਆ ਗਏ, ਅਨਹਦ ਆ ਗਿਆ ਥਰਡ ਪੋਜੀਸ਼ਨ ਦੇ ਉੱਤੇ।
ਹਾਂਜੀ।
ਓਵਰਆਲ ਰੈਂਕ ਜਿਹੜਾ ਤੇਰਾ ਆਇਆ ਆ ਸਾਲ ਦਾ, ਉਹ 8th।
ਚ ਵੀ ਆਈ।
ਜਿਹੜੇ ਟੌਪ 10 ਸਟੂਡੈਂਟ ਸੀਗੇ, ਉਹਨਾਂ ਦੇ ਵਿੱਚੋਂ 8ਵੇਂ ਨੰਬਰ ਤੇ ਆਇਆ। ਤੇ ਫਿਰ ਵੀ ਵਧੀਆ, ਵਿੱਚੋਂ ਤੂੰ ਸਕੂਲ ਮਿਸ ਵੀ ਕੀਤਾ ਸੀ, ਛੁੱਟੀਆਂ ਵੀ ਕੀਤੀਆਂ ਸੀ, ਤੇ ਬਹੁਤ ਵਧੀਆ, ਮੈਨੂੰ ਬਹੁਤ ਖੁਸ਼ੀ ਆ। ਤੇ ਤੈਨੂੰ ਕਿੱਦਾਂ ਲੱਗ ਰਿਹਾ?
ਬੜਾ ਵਧੀਆ।
ਆਲਰਾਊਂਡਰ ਦਾ ਸਰਟੀਫਿਕੇਟ ਵੀ ਮਿਲ ਗਿਆ ਅਨਹਦ ਨੂੰ ਕਲਾਸ ਦਾ। ਤੇ ਆ ਬੈਜ ਕਿਹੜਾ ਮਿਲਿਆ?
Star.
Star student.
Discipline.
Star student of the year ਮਿਲ ਗਿਆ ਅਨਹਦ ਨੂੰ ਬੈਜ ਤੇ ਨਾਲ ਮਿਲ ਗਿਆ ਆਲਰਾਊਂਡਰ ਦਾ ਸਰਟੀਫਿਕੇਟ। ਤੇ thank you school team ਦਾ ਸਾਰੇ ਦਾ, ਸਾਰੇ ਸਟਾਫ the thank you, ਬਹੁਤ ਜ਼ਿਆਦਾ thanks ਜੀ ਸਾਰਿਆਂ ਦਾ। ਜੀ ਅਨਹਦ ਦਾ ਆ ਗਿਆ ਰਿਜ਼ਲਟ ਤੇ ਅਨਹਦ ਹੋ ਗਈ ਪਾਸ, ਪੋਜੀਸ਼ਨ ਆ ਗਈ ਥਰਡ ਤੇ ਓਵਰਆਲ ਰੈਂਕ ਜਿਹੜਾ ਇਹਦਾ ਆ ਗਿਆ ਸਾਲ ਦਾ, ਉਹ ਆ ਗਿਆ 8ਵੇਂ ਨੰਬਰ ਤੇ ਆਇਆ ਅਨਹਦ, ਕਿਉਂਕਿ ਵਿੱਚੋਂ ਸਕੂਲ ਵੀ ਮਿਸ ਕਰ ਗਿਆ ਸੀ।
ਨੰਬਰ ਤੇ। 40 ਦਿਨ ਤਾਂ ਪੂਰੇ ਸਕੂਲ ਮਿਸ ਕੀਤਾ ਸੀ।
ਆਹੋ।
ਪਰ ਫਿਰ ਵੀ ਥਰਡ।
ਅਨਹਦ ਆ ਵਧੀਆ ਹੀ ਹਨਾ, ਨਜ਼ਾਰੇ ਵੀ ਲਏ ਯੂਕੇ ਤੇ, ਘੁੰਮਿਆ ਫਿਰਿਆ ਵੀ ਤੇ ਪਾਸ ਵੀ ਵਧੀਆ ਪੋਜੀਸ਼ਨ ਨਾਲ ਹੋ ਗਿਆ। ਪਰ ਅਨਹਦ ਦਾ ਜੀ ਨਹੀਂ ਕਰਨ ਡਿਆ ਵੀ ਐਤਕੀ ਪੇਪਰ ਦੇਵਾਂ।
ਹਾਂ।
ਪਾਪਾ ਜੀ।
ਆ ਕੀ ਮਿਲਿਆ?
ਮੈਂ ਬੈਜ ਮਿਲਿਆ ਮੈਨੂੰ ਸਟਾਰ ਸਟੂਡੈਂਟ।
ਇਹਦੇ 'ਚ ਅਨਹਦ ਦੀ ਮਾਸੀ ਨੇ ਵੀ ਬੜਾ ਜ਼ੋਰ ਲਾਇਆ ਇਹਨੂੰ ਪੜ੍ਹਾਉਣ 'ਚ। ਹਾਂ। ਤੇ ਉਹਦਾ ਵੀ ਸਪੈਸ਼ਲੀ thanks ਕਰਾਂਗੇ।
ਮਾਸੀ ਵਾਸਤੇ ਲਿਆਂਦਾ ਖਾਣ ਨੂੰ ਕੁਛ?
ਠੀਕ ਆ।
ਮਾਸੀ ਲਈ ਡੱਬਾ ਲੈ ਕੇ ਆਈ ਆ।
ਠੀਕ ਠੀਕ।
ਪਾਪਾ ਜੀ।
ਹਾਂਜੀ।
ਮੈਨੂੰ ਗਾਲੀ ਚ ਬੁਲਾਤੀ।
ਅਨਹਦ ਕੋ ਖੁਸ਼ੀ ਤੇ ਐਕਸਾਈਟਮੈਂਟ ਸਾਂਭੀ ਨਹੀਂ ਜਾਣ ਡਈ, ਕਹਿੰਦੀ ਦਵਾ ਦਵਾ ਚੱਲੀਏ, ਗੁਰਨਵਾਜ ਨੂੰ ਮਿਲੀਏ ਜਾ ਕੇ, ਦਾਦੀ ਨੂੰ ਮਿਲੀਏ। ਸਪੀਡ ਚੈੱਕ ਕਰੋ ਇਹਦੀ ਹੁਣ ਜਿਹੜੀ ਭੱਜਣ ਦੀ। ਓਹੋ।
ਸੱਚੀ ਮੈਂ ਅੱਜ ਜਿੱਧਰ ਆਂਦਾ ਇੰਨੇ ਨਹੀਂ, ਅੱਜ ਵੇਖੀ ਰੋਂਦੀ ਇਹਨੇ ਆਂਦਾ ਵੀ ਕਈ ਬਾਹਰ ਦੇ ਪੜ੍ਹੀ ਪੁੜੀ ਨਹੀਂ ਆ ਤੇ ਐਰਕੀ ਇਹ ਕਹੂਗੀ ਵੀ ਮੈਂ ਵਧੀਆ ਪੋਜੀਸ਼ਨ ਨਹੀਂ ਆਈ।
ਟੌਪਰ ਲਿਸਟ ਸੀ ਨਾ, ਉਹਨਾਂ ਚੋਂ ਮੇਰਾ ਵੀ ਨਾਮ ਸੀ।
ਅੱਛਾ।
ਅੱਠਵੇਂ ਨੰਬਰ ਤੇ ਆਈ ਉਹ 'ਚ।
ਮੇਰਾ ਸੋਹਣਾ, ਹੁਣ ਇਹਨੂੰ ਘੁੰਮਣ ਲੈ ਕੇ ਜਾਣੇ ਆਪਾਂ, ਹਨਾ? ਹਨਾ ਵੀਰ, ਅੱਗੇ ਪੜ੍ਹੀ ਵੀ ਘੱਟ ਹੀ।
ਵਧੀਆ ਰਹਿ ਗਈ। और जहाँ से अनहद को निराशा हाथ लगी, गुरनवाज नहीं मिला, दादी भी नहीं मिली, तो अभी अनहद क्या करेंगे आप?
ਘਰੇ ਜਾ ਕੇ ਸਾਰਿਆਂ ਨੂੰ ਦੱਸੂਗਾ।
ਹੁਣ ਘਰੇ ਜਾ ਕੇ ਦੱਸਾਂਗੇ। ਪਹਿਲਾਂ ਮੇਰੀ ਗੱਲ ਸੁਣ, ਉਹਨਾਂ ਵਾਸਤੇ ਨਾ ਕੁਝ ਖਾਣ ਲਈ ਲੈ ਜਾਈਏ, ਤੇ ਨਹੀਂ ਤੇ ਸਾਰਿਆਂ ਨੇ ਤੈਨੂੰ ਕਹਿਣਾ ਸੀ, ਅਨਹਦ ਸਾਡਾ ਮੂੰਹ ਮਿੱਠਾ ਨਹੀਂ ਕਰਾਇਆ ਤੂੰ, ਤੂੰ ਸਾਡੇ ਲਈ ਖਾਣ ਲਈ ਕੀ ਲੈ ਕੇ ਆਇਆ? ਕੁਛ ਲੈ ਜਾਈਏ ਜਾਂਦੇ ਜਾਂਦੇ ਉੱਥੋਂ। ਚਲੋ ਫਿਰ।
ਮੇਰਾ ਫੇਵਰੇਟ ਵੇਸਣ ਹੈ।
ਤੇਰਾ ਫੇਵਰੇਟ ਵੇਸਣ ਲੈ ਕੇ ਚੱਲੀਏ? ਚਲੋ ਫਿਰ ਵੇਸਣ ਲੈ ਕੇ ਚੱਲੀਏ ਤੇ ਸਭ ਦਾ ਮੂੰਹ ਕਰਾਉਣੇ ਆ ਮਿੱਠਾ। ਅਨਹਦ, ਇੱਥੇ ਚੱਲਣ ਡਿਆ ਸਮਾਗਮ ਅੱਜ, ਮੱਸਿਆ ਕਰਕੇ ਵੀ ਬੜੀ ਰੌਣਕ ਹੈ ਤੇ ਉਧਰੋਂ ਅੱਜ ਸਮਾਗਮ ਵੀ ਆ। ਹੈਂ?
ਛਬੀਲ।
ਛਬੀਲ, ਲੰਗਰ ਆ, ਬੜਾ ਕੁਛ ਅੱਜ ਚੱਲੂਗਾ ਪ੍ਰੋਗਰਾਮ। ਅੱਜ ਬਾਬਾ ਜੀ ਦਾ ਸਮਾਗਮ ਹੋਣ ਲੱਗਾ ਤਗੜਾ ਹੀ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਤੇ। ਅੱਜ ਨਵੇਂ ਦਿਨ ਦੀ ਸ਼ੁਰੂਆਤ ਕਰਦੇ ਹਾਂ ਜੀ ਨਵੀਂ ਸਵੇਰ ਦੇ ਨਾਲ। ਅਨਹਦ, ਕੀ ਹੋਣ ਡਿਆ?
ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ।
ਅਨਹਦ ਵੱਲੋਂ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਨਹਦ ਕਰਨ ਡਿਆ ਆ, ਕੀ ਕਰਨ ਡਿਆ ਪੁੱਤ? ਆਪਣੇ ਸ਼ੂ ਸਾਫ਼ ਕਰਨ ਡਿਆ। ਤੇ ਬਾਕੀ ਜਨਤਾ ਸਾਡੀ ਤਿਆਰ ਹੋਣ ਡਈ ਆ, ਅੱਜ ਇਹ ਚੱਲੇ ਆ ਵਾਂਢੇ ਘੁੰਮਣ ਵਾਸਤੇ, ਇਹਨਾਂ ਨੂੰ ਛੱਡ ਕੇ ਆਉਣਾ ਹੁਣ ਮੈਂ। ਉਸ ਤੋਂ ਬਾਅਦ ਪਿੱਛੇ ਮੈਂ ਨਹੀਂ ਜਾਣਾ।
ਚਲੋ ਚੱਲੀਏ ਭੂਆ ਜੀ।
ਚਲੋ ਚਲੋ।
ਚਲੋ ਚਲੋ, ਵਾਂਢਾ ਵਿਖਾ ਕੇ ਲਿਆਈਏ ਇੱਕ ਹੋਰ।
ਮੈਂ ਕੱਪ ਘਰੋਂ ਲੈ ਜਾ।
ਕੱਪ, ਸਹੀ ਗੱਲ ਹੈ, ਘਰੋਂ ਲੈ ਜਾਓ ਜਾਂਦਿਆਂ ਨੂੰ ਕਿੰਨੇ। ਨਿਆਮਤ ਚਲੋ, ਨਿਆਮਤ ਵਿਚਾਰਾ ਸਵੇਰ ਦਾ ਵੇਟ ਕਰਨ ਡਿਆ।
ਇਹ ਬੇਸਬਰੀ ਨਾਲ।
ਇਹ ਭੂਆ ਨੇ ਲਿਆ, ਚੁੱਕ ਕੇ ਲੈ ਆਓ।
ਕਿੰਨਾ ਸੋਹਣਾ ਲੱਗਣ ਡਿਆ ਨਾ ਇਹ ਵੀ। ਮੇਰਾ ਵੀ ਬੜਾ ਸੋਹਣਾ ਜਿਹੜਾ ਮੈਂ ਕੀਤਾ। ਆਪੇ ਆਪਣੇ।
ਹਾਂਜੀ, ਹੋ ਗਏ ਰੈਡੀ? ਰੈਡੀ, ਰੈਡੀ, ਸਾਰੇ ਰੈਡੀ ਜੇ? ਆ ਜਾਓ ਬਈ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹਾਂ ਕੁੜੀਏ, ਤੂੰ ਵੀ ਤਿਆਰ ਹੈ?
ਤਿਆਰ, ਤਿਆਰ।
ਚਲੋ ਫਿਰ ਆ ਜਾਓ, ਤੁਹਾਨੂੰ ਮੈਂ ਛੱਡ ਕੇ ਆਵਾਂ। ਹੁਣ ਇਹ ਦੱਸੋ ਵੀ ਮੇਰੇ ਨਾਲ ਕਿੰਨੇ ਕਿੰਨੇ ਬਹਿਣਾ ਐਕਟਿਵਾ ਤੇ?
ਮੈਂ।
ਚਲੋ ਤੁਹਾਨੂੰ ਐਕਟਿਵਾ ਤੇ ਛੱਡ ਕੇ ਆਵਾਂ ਅੱਜ ਮੈਂ।
ਆਏ ਡੈਡੀ ਹੋਣਾਂ ਵਾਲੀ ਗੱਡੀ ਖੜੀ ਤੇ ਦੂਜੀ ਥੋੜੀ ਜਿਹੀ ਬੰਦ ਹੋ ਗਈ, ਸਟਾਰਟ ਨਹੀਂ ਹੁੰਦੀ, ਤੇ ਇੱਧਰ ਵੇਖੋ ਸਵਾਰੀਆਂ ਢੋਂਦੇ ਐਕਟਿਵਾ ਤੇ। ਆ ਜਾਓ, ਆ ਜਾਓ, ਸਾਰੀਆਂ ਸਾਰੀਆਂ ਬਿਠਾਉਣੀਆਂ ਵਾ।
ਵੇਂਹਦੀ ਵੇਂਹਦੀ ਭਲਾ ਮੈਂ ਇੱਥੇ ਡਿੱਗ ਪੈਣ ਲੱਗੀ ਪੌੜੀਆਂ।
ਭਾਬੀ ਧਿਆਨ ਨਾਲ, ਸਾਰੇ ਜਾਣੇ ਬਿਠਾ ਲੋਗੇ?
ਵਾਰੀ ਵਾਰੀ ਫੇਰੇ ਲਾਊਂ ਮੈਂ।
ਚਲੋ ਜਾਓ, ਇਹ ਅੱਧੀਆਂ ਸਵਾਰੀਆਂ ਤਾਰ ਆਓ ਤੇ ਫਿਰ ਫੇਰਾ ਲਾਓ।
ਮੇਰੇ ਜਾਣਾ ਭੂਆ ਨੂੰ ਬੈਠਣਾ ਮੈਂ।
ਹਾਂ, ਭੂਆ ਨੂੰ, ਭੂਆ ਰਾਣੀ ਚਾਚੀ ਘਰ, ਪਹਿਲਾਂ ਰਾਣੀ ਚਾਚੀ ਘਰ। ਆਹੋ, ਮੈਂ ਇੱਕ ਮਿੰਟ ਆਈ। ਆ ਜਿੱਦਣ ਦੀਆਂ ਭੈਣਾਂ ਆਈਆਂ, ਮੈਂ ਇੰਨੀ ਜ਼ਿਆਦਾ ਬਿਜੀ, ਮੈਂ ਵਾਂਢੇ ਵੇਖਣ ਦੀ ਉਦੋਂ ਦੇ। ਤੁਸੀਂ ਕਰੋ ਕੰਮ ਤੇ ਅਸੀਂ ਫਿਰ ਜਾਂਦੇ ਆ, ਫਿਰ ਆਉਂਦੇ ਆਪਾਂ। ਬਾਏ।
ਆਪਣੇ ਜੋਗਾ ਖਾ।
ਆਜੋ, ਤੁਹਾਨੂੰ ਵੀ ਲੈ ਜਾਈਏ।
ਨਹੀਂ, ਜਾਓ ਤੁਸੀਂ, ਮੈਨੂੰ ਫੋਨ ਕਰ ਦਿਓ, ਫਿਰ ਮੈਂ ਲੈ ਜਾਊਂਗਾ ਆਣ ਕੇ।
ਆਜੋ, ਚਾਹ ਪਾਣੀ ਪਿਆਈਏ। ਆਹ ਤੁਹਾਡਾ ਪਿੰਡ ਆ, ਸਾਡਾ ਪਿੰਡ।
ਹੁਣ ਮੈਂ ਤੁਹਾਡੇ ਪਿੰਡ ਹੀ ਚੱਲਿਆ।
ਆਹ ਮੇਰੇ ਸਹੁਰਿਆਂ ਦਾ ਪਿੰਡ ਤੇ ਆਹ ਮੇਰੇ ਪੇਕਿਆਂ ਦਾ ਪਿੰਡ, ਤੁਸੀਂ ਵਿਚਕਾਰ ਹੋ।
ਸਹੁਰੇ ਚੱਲਿਆ।
ਇੱਧਰ ਹੁਣ ਅਸੀਂ ਚੱਲੇ ਚਾਚਾ ਜੀ ਘਰੇ। ਸੁਜਿੰਦਰ ਸਾਨੂੰ ਛੱਡ ਕੇ ਚੱਲ ਗਏ, ਗੱਡੀ ਡੈਡੀ ਉਹਨਾਂ ਨੇ ਖੜੀ ਸੀ। ਕਿੰਨਾ ਵਧੀਆ ਲੱਗਣ ਡਿਆ। ਨੀਤੂ, ਕਿੰਨੇ ਸੋਹਣੇ ਲੱਗਣ ਡਏ ਈ ਖੇਤ। ਖੇਤ ਕਿੰਨੇ ਸੋਹਣੇ ਲੱਗਣ ਡਏ। ਹਾਂ, ਮੇਰੇ ਸਹੁਰੇ ਜਾਣਾ ਵਾ। ਨੀਤੂ, ਆ ਮੇਰੇ ਸਹੁਰਿਆਂ ਦਾ ਪਿੰਡ, ਖੇਤਾਂ ਦੇ ਨਾਲ ਹੀ।
ਵਿਹਲੇ ਹੀ ਆ, ਘੜੀ ਕੁ ਨੂੰ ਤੁਰੇ ਜਾਵਾਂਗੇ।
ਹੈਂ?
ਹੱਦ ਬੰਦੀ ਇਕੱਠੀ ਆ ਕਿਤੇ।
ਸਹੀ ਗੱਲ ਆ।
ਪੈਲੀਆਂ ਨਾਲ ਜੋੜਦੇ।
ਆ ਪੈਲੀਆਂ ਸਾਡੀਆਂ ਤਾਂ ਆਹ ਸਹੁਰਿਆਂ ਦਾ ਪਿੰਡ।
ਮੈਂ ਨੇੜੇ ਆ, ਤੂੰ ਮੇਥੋਂ ਨੇੜੇ ਆ ਗਈ।
ਮੈਂ ਵੀ ਪਰਸੋਂ ਦੀ ਆਈ ਜੀ।
ਹੈਂ। ਆਂਟੀ ਦਾ ਪਰਾਂਦਾ ਸੱਜਣ ਵਾਲੇ ਲਿਆ ਕੇ ਦਿੱਤਾ ਜਾਪਦਾ। ਪਰਾਂਦਾ ਸੱਜਣ ਵਾਲੇ ਲਿਆ ਕੇ ਦਿੱਤਾ।
ਸੱਜਣ ਨੇ ਹੁਣ ਬੁੱਢੇ ਤੇ ਆਪ ਵੀ ਬੁੱਢੇ।
ਸਤਿ ਸ਼੍ਰੀ ਅਕਾਲ।
ਲੰਮੀ ਪਈ ਪਈ।
ਸਤਿ ਸ਼੍ਰੀ ਅਕਾਲ ਭਾਬੀ। ਤੁਹਾਡੀ ਅੱਜ ਕਲਾਸ ਮਿਸ ਕਰਾਤੀ ਆਪਾਂ।
ਕਲਾਸ ਨਹੀਂ ਮਿਸ ਕੀਤੀ, ਤੁਸੀਂ ਨਾ ਸਵੇਰ ਦੇ 10 ਵਜੇ ਤੱਕ ਬੜੇ
10 ਵਜੇ ਦੇ ਹੀ ਤਿਆਰ ਹੁੰਦੀਆਂ, ਤਿਆਰ ਵੀ ਕਿੰਨੀਆਂ ਜਾਣੀਆਂ ਹੁੰਦੀਆਂ।
ਫਿਰ ਇੱਕ ਰਸਤੇ 'ਚ ਸਟਾਪ ਕਰ ਲਿਆ ਨਾ।
ਮੁੜ ਕੇ ਰਾਹ ਇੱਧਰ ਬੰਨੇ ਨਾ ਬਹਿ ਗਏ। ਪਹਿਲਾਂ ਇੱਧਰ ਪਹਿਲਾਂ ਹੋਈ ਗਏ।
ਮੈਂ ਕਿਹਾ ਨਹੀਂ ਤੂੰ ਰਹਿਣ ਦੇ, ਹੁਣੇ ਸਮੋਸੇ ਖਾਧੇ ਆਪਾਂ ਤੇ।
ਪਰ ਉਹ ਬੱਸ ਗਈ, ਉਹ ਵੀ।
ਨਾਲ ਆਂਟੀ ਸਾਨੂੰ ਗੈਸ ਦਾ ਕੈਪਸੂਲ ਦੇ ਦਿਓ। ਨਹੀਂ ਤੇ ਇੰਜ ਕਰਦੇ, ਜਾਂਦੇ ਤੁਰ ਕੇ ਚੱਲ ਜਾਂਦੇ, ਪਚ ਜੂਗਾ।
ਇਹ ਸਾਰੇ ਨੂੰ ਵਧੀਆ।
ਆਹੋ, ਨਹੀਂ ਨਹੀਂ।
ਪਰ ਗਰਮੀ ਬੜੀ ਲੱਗਣੀ ਜੇ।
ਕੁਛ ਨਹੀਂ ਹੁੰਦਾ ਗਰਮੀ ਵਿੱਚ।
ਆਹ ਵੀ ਗੱਲ ਸਹੀ ਭਾਬੀ ਦੀ। ਪਲੇਟ, ਭਾਬੀ ਦੀ ਪਲੇਟ ਫੜ ਕੇ ਤੁਰੇ ਜਾਈਏ।
ਮੈਂ ਕਿਹਾ ਇਹਨੂੰ ਆਂਦੀ ਆ ਵੀ ਤੂੰ ਲੂਣ ਵਾਲੇ ਚੌਲ ਹੀ ਬਣਾ ਲੈ ਜੇ ਤੂੰ ਬਹੁਤਾ ਹੀ।
ਤੇ ਚੁੱਪ ਕਾਹਤੋਂ ਗੱਲ ਕੀਤੇ ਰਹੇ, ਤੁਸੀਂ ਦੱਸ ਦੇਣਾ ਸੀ।
ਆਹੋ, ਮੈਂ ਕਿਹਾ ਤੂੰ ਆਹ ਨਾ ਲਿਆ ਤੇ ਚੱਲ।
ਭੂਈ ਨਹੀਂ ਬੰਦ।
ਨਹੀਂ, ਬੰਦ ਕੀਤਾ ਜੇ ਹੁਣੇ ਹੀ ਇਹਨਾਂ ਨੇ।
ਠੰਡ ਲੱਗਣ ਡਈ ਸਾਨੂੰ ਭੈਣ। ਤੁਸੀਂ ਤਾਂ ਗਰਮੀ ਚੋਂ ਆਏ ਹੋ ਨਾ।
ਆ ਗਏ ਬਾਬਾ।
ਚੀਜ਼ੀਆਂ ਲੈ ਕੇ ਸਾਡੇ ਵਾਸਤੇ।
ਬਾਬਾ ਬਚਾਏ। ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਆ ਭੂਆ ਆਈ ਵੇਖੋ ਹੁਣ। ਪੇਕੇ ਆਣ ਕੇ ਤੇ ਇਹਨਾਂ ਨੇ ਖਾਈ ਜਾਣੀਆਂ ਤਲੀਆਂ ਚੀਜ਼ਾਂ, ਬਾਅਦ 'ਚ ਪੇਕਿਆਂ ਵਾਲਿਆਂ ਦਾ ਨਾਂ ਲਾ ਦੇਣਾ।
ਕੀ ਕਰੀਏ ਪੇਕੇ।
ਭੂਆ ਰਹਿਣ ਦੇ।
ਕਿਉਂ ਨਾ ਖਾਈਏ?
ਵੇਖਿਆ, ਬਾਅਦ 'ਚ ਕਹਿਣਾ ਮੈਨੂੰ ਜ਼ਬਰਦਸਤੀ ਖਵਾਏ। ਹੁਣ ਮੈਂ ਕਹਿੰਦੀ ਰਹਿਣ ਦੋ।
ਪੇਕਿਆਂ ਦਾ ਪਚ ਜਾਂਦਾ ਹੁੰਦਾ। ਆਹੋ।
ਫੜੋ ਚਾਚੀ, ਪੂਰੀ ਫੜ ਲਓ, ਠੰਡੇ ਹੋਏ ਨੇ।
ਹੁਣ ਖੂਹ ਤੋਂ ਤੁਹਾਨੂੰ ਸੈਰ ਕਰਦਿਆਂ ਖੜਾਂਗੇ।
ਦੂਜੇ ਮਾਰੇ ਆਹੀ।
ਫੋਟੋ ਵੇਖ ਕਿੰਨੀ ਸੋਹਣੀ ਆਈ ਆਂਟੀ ਹੁਣਾਂ ਦੀ। ਕੀ ਕਹਿੰਦੇ ਸੀ? ਕੀ ਕਹਿੰਦੇ ਸੀ?
ਉਹ ਕਹਿੰਦੇ ਸੀ ਡੈਡੀ ਵੱਲ ਅੱਖਾਂ ਕਰੋ ਤੇ ਪਰੇ ਹੋ।
ਚੱਲੀ ਹੁਣ ਫੇਰ।
ਕਿੰਨੀ ਧੁੱਪ ਲੱਗੀ।
ਕਿੱਥੇ ਆ ਹਾਰਨ ਵਾਲੀ?
ਨਹੀਂ, ਬਸ ਹੁਣ ਚੱਲੀਏ ਕਿ ਉਹ ਸਾਰੇ ਤਿਆਰ ਨੇ।
ਆ ਸਟੂਡੈਂਟ ਨੂੰ ਲੈਣ ਆਏ ਜੋ।
ਹਾਂਜੀ ਹਾਂਜੀ, ਨਹੀਂ ਕੋਈ ਨਹੀਂ।
ਆ ਜਾਓ, ਆ ਜਾਓ, ਚਾਹ ਬਣੀ ਆ, ਬਣਾਉਣੀ ਥੋੜੀ, ਬਹਿ ਜਾਓ ਤੁਸੀਂ, ਗੱਲਾਂ ਬਾਤਾਂ ਕਰੋ।
ਗੱਲਾਂ ਬਾਤਾਂ
ਭੂਆ ਜੀ, ਤੁਹਾਡਾ ਜੀ ਨਹੀਂ ਕਰਨ ਦਿਆ ਆਉਣ ਨੂੰ ਜ਼ਿਆਦਾ?
ਸ਼ਾਮਾਂ ਨੂੰ ਛੱਡ ਆਓ।
ਤੇ ਵੇਖ ਲੈ ਸ਼ਾਮਾਂ ਨੂੰ ਆਉਣਾ ਈ ਤੇ।
ਨਾਨੂ ਨੂੰ ਕਿਹਾ ਆਪਣਾ ਪੰਗਾ ਨਹੀਂ ਕੋਈ।
ਤੇਰਾ ਜੀ ਬੜਾ ਲੱਗਾ।
ਹੋ ਗਿਆ। ਬੈਗ ਲੈ ਜਾਈਏ ਫਿਰ, ਉੱਥੋਂ ਮੋੜ ਦਿੰਦੇ, ਪਿੱਛੇ ਬੜਾ ਇਹਨਾਂ ਨੇ।
ਇਧਰੋਂ ਅਸੀਂ ਆ ਗਏ ਹੋ ਕੇ ਖੂਹ ਤੋਂ। ਕੁੜੀਓ, ਕਿੱਦਾਂ ਚੱਲਣ ਦਿਆ ਕੰਮ? ਵਧੀਆ?
ਹਾਂਜੀ। ਕਿੰਨਾ ਤਿਆਰ ਹੋਣ ਡਿਆ ਜੀ।
ਬੜਾ ਸੋਹਣਾ ਬਣ ਗਿਆ। ਬਹੁਤ ਜ਼ਿਆਦਾ ਸੋਹਣਾ।
ਉਹ ਜਿਹੜਾ ਕਲਰ ਸੀ ਨਾ ਦੀਦੀ ਗ੍ਰੀਨ ਵਾਲਾ, ਸੀ ਤੇ ਉਹਨੇ ਦੂਜੇ ਤੇ ਫਿਰ ਉਹ ਮਾਰਦਾ।
ਇੱਧਰ ਪਾਰਸਲ ਬਣਾਉਂਦੇ ਆ। ਮੇਰਾ ਸੂਟ ਕੱਢਿਆ ਨਾ। ਸ਼ਾਮਾਂ ਪੈ ਗਈਆਂ ਤਾਂ ਹੁਣ ਫਿਰ ਸਾਰੇ ਜਣੇ ਬੈਠੇ ਗੱਲਾਂ ਮਾਰਨ ਦੇ। ਸਵੇਰ ਦੇ ਅੱਜ ਬੜੇ ਜ਼ਿਆਦਾ ਬਿਜੀ। ਕੌਣ ਆ? ਕੋਈ ਨਹੀਂ, ਅੰਦਰ ਹੀ ਹੋਣਾ ਪ੍ਰਾਹੁਣਿਆਂ ਨੇ।
ਹੁਣ ਹੈ ਕੋਈ ਬਾਹਰ?
ਪਤਾ ਨਹੀਂ ਹੈਗਾ।
ਉਹ ਆਉਣਾ ਸੀ ਉਹਨਾਂ ਨੇ ਬਾਲੇ ਲੈਣ।